ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੁੰਦਾ ਨਾ ਕਦੇ ਅਚਾਨਕ ਮਹਿਮਾਨ ਆ ਜਾਣ ਤਾਂ ਆਪਾਂ ਨੂੰ ਲੱਗਦਾ ਕੀ ਬਣਾਈਏ, ਅੱਛਾ ਵੀ ਹੋਵੇ ਤੇ ਜਲਦੀ ਫਟਾਫਟ ਬਣ ਜਾਏ। ਤਾਂ ਮੈਂ ਅੱਜ ਲੈ ਕੇ ਆਈ ਹਾਂ Potato Popcorn ਦੀ ਰੈਸਪੀ, ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਮੈਂ ਇਹ ਸੈਕਿੰਡ ਟਾਈਮ ਬਣਾ ਰਹੀ ਹਾਂ, ਬਹੁਤ ਵਧੀਆ ਬਣੀ ਸੀ ਫਸਟ ਟਾਈਮ ਹੀ। ਚਲੋ ਬਣਾਉਣਾ ਸ਼ੁਰੂ ਕਰਦੇ ਹਾਂ। ਇਹਦੇ ਲਈ ਆਪਾਂ ਨੇ ਇੱਥੇ ਚਾਰ ਪੋਟੈਟੋ ਲੈਤੇ ਆ, ਮੈਂ ਵੱਡੇ ਲਏ ਆ, ਤੁਸੀਂ ਜ਼ਿਆਦਾ ਲੈਣੇ ਆ, ਜਿੱਦਾਂ ਮਹਿਮਾਨ ਨੇ ਜ਼ਿਆਦਾ ਜਾਂ ਆਪਣੀ ਫੈਮਿਲੀ ਮੈਂਬਰ ਜ਼ਿਆਦਾ, ਜ਼ਿਆਦਾ ਲੈ ਲਿਓ। ਤੇ ਇਹਨਾਂ ਨੂੰ ਅੱਛੀ ਤਰ੍ਹਾਂ ਆਪਾਂ ਨੇ ਛਿੱਲ ਲੈਣਾ, ਅੱਛੀ ਤਰ੍ਹਾਂ ਪੀਲ ਕਰ ਲੈਣਾ। ਪੀਲ ਕਰਕੇ ਇਹਨਾਂ ਨੂੰ ਆਪਾਂ ਵਾਸ਼ ਕਰ ਲਾਂਗੇ ਤਾਂ ਕਿ ਇਹਨਾਂ ਨੂੰ ਜੋ ਵੀ ਹੁੰਦਾ ਡਸਟ ਹੁੰਦੀ ਉਹ ਨਿਕਲ ਜਾਏ। ਪੀਲ ਕਰਨ ਤੋਂ ਬਾਅਦ ਫਰੈਂਡਸ ਆਪਾਂ ਇਹਨਾਂ ਨੂੰ ਕੱਦੂਕਸ ਕਰ ਲੈਣਾ, ਜਿਹਨੂੰ ਆਪਾਂ ਕਹਿੰਦੇ ਹਾਂ ਗ੍ਰੇਟ ਕਰ ਲੈਣਾ। ਬਹੁਤ ਈਜ਼ੀ ਹੈ ਬਣਾਉਣੀ। ਔਰ ਗ੍ਰੇਟ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੀ ਆਪਾਂ ਗ੍ਰੇਟ ਕਰ ਲੈਣਾ ਆ ਤੇ ਬਹੁਤ ਹੀ ਆਸਾਨੀ ਤਰੀਕੇ ਨਾਲ ਬਣ ਜਾਂਦੇ ਨੇ ਇਹ, ਕੋਈ ਇਹਦੇ 'ਚ ਇਹ ਨਹੀਂ ਕਿ ਨਹੀਂ ਬਣਦੇ। ਹੁਣ ਇਹਨੂੰ ਆਪਾਂ ਤਿੰਨ ਚਾਰ ਵਾਰ ਵਾਸ਼ ਕਰਨਾ ਤਾਂ ਕਿ ਇਹਦਾ ਸਟਾਰਚ ਨਿਕਲ ਜਾਏ, ਬਿਲਕੁਲ ਵਾਈਟ ਪਾਣੀ ਹੋ ਜਾਊਗਾ। ਇਹ ਦੇਖੋ, ਬਿਲਕੁਲ ਵਾਈਟ ਪਾਣੀ ਹੋ ਗਿਆ। ਜਦੋਂ ਆਪਾਂ ਇਹ ਸਾਰਾ ਪਾਣੀ ਕੱਢ ਲੈਣਾ ਫਰੈਂਡਸ, ਫਿਰ ਆਪਾਂ ਇਹਦੇ 'ਚ ਹੁਣ ਨਮਕ ਪਾ ਦਿਆਂਗੇ। ਛੋਟਾ ਚਮਚਾ ਪਾਇਆ ਮੈਂ ਇੱਕ ਨਮਕ ਦਾ। ਇਹਨੂੰ ਪੰਜ ਮਿੰਟ ਲਈ ਇੱਦਾਂ ਹੀ ਛੱਡ ਦੇਣਾ, ਇਹ ਪਾਣੀ ਛੱਡ ਜੂਗਾ ਹੁਣ ਨਮਕ ਪਾ ਕੇ ਨਾ। ਦੇਖਿਓ ਤੁਸੀਂ, ਦੇਖੋ ਪਾਣੀ ਛੱਡ ਗਿਆ। ਇਹਨੂੰ ਫਿਰ ਦਬਾ ਕੇ ਆਪਾਂ ਇੱਦਾਂ ਹੀ ਕੱਢ ਦੇਣਾ। ਪਾਣੀ ਤੇ ਬਿਲਕੁਲ ਨਹੀਂ ਹੋਣਾ ਚਾਹੀਦਾ ਜਦੋਂ ਤੁਸੀਂ ਇੱਦਾਂ ਨਮਕ ਵਾਲਾ ਕੱਢੋਗੇ ਨਾ ਆਖਰੀ ਵਾਰ ਤੇ। ਕੋਸ਼ਿਸ਼ ਕਰਿਓ ਅੱਛੀ ਤਰ੍ਹਾਂ ਡਰਾਈ ਕਰ ਦਿਓ ਇਹਨੂੰ, ਦਬਾ ਕੇ ਹੱਥ ਨਾਲ ਪਾਣੀ ਪੂਰਾ ਕੱਢ ਦਿੰਦੇ ਆ। ਮੈਂ ਨਮਕ 'ਚ ਕਦੇ ਨਹੀਂ ਪਾਇਆ ਵਾਪਸ, ਕਿਉਂਕਿ ਇਹ ਨਮਕ ਪਹਿਲਾਂ ਹੀ ਇਹਦੇ ਵਿੱਚ ਹੀ ਰਚ ਜਾਂਦਾ। ਤੁਸੀਂ ਟੇਸਟ ਕਰ ਲਿਓ ਜਦੋਂ ਵੀ ਤੁਸੀਂ ਬਣਾਓ ਕਦੇ, ਸਾਰਾ ਮਸਾਲਾ ਪਾ ਕੇ ਟੇਸਟ ਕਰ ਲਓਗੇ, ਹੋਰ ਲੱਗੇ ਤਾਂ ਤੁਹਾਨੂੰ ਪਾ ਸਕਦੇ ਹੋ, ਪਰ ਇਨਫ ਰਹਿੰਦਾ ਜੇ ਇੱਕ ਵਾਰ ਆਪਾਂ ਇੱਕ ਚਮਚਾ ਪਾ ਦਿੰਦੇ ਹਾਂ। ਇਹਨੂੰ ਸਾਰੇ ਨੂੰ ਆਪਾਂ ਨੇ ਪਾਣੀ ਚੋਂ ਕੱਢ ਲਿੱਤਾ। ਦੇਖੋ ਕਿੰਨਾ ਪਾਣੀ ਨਿਕਲਿਆ ਆ, ਇਹ ਸਾਰਾ ਸਟਾਰਚ ਨਿਕਲ ਗਿਆ, ਬਿਲਕੁਲ ਸਾਫ਼ ਹੋ ਗਏ। ਹੁਣ ਇਹਨੂੰ ਆਪਾਂ ਸਿੰਗਲ ਸਿੰਗਲ ਥੋੜਾ ਕਰ ਲੈਂਦੇ ਆ। ਦੇਖੋ ਕਿੰਨੇ ਵਧੀਆ ਬਣੇ ਆ ਨਾ, ਤਾਂ ਲੱਛੇ ਬਣ ਗਏ ਸੀ, ਐ ਵਧੀਆ ਸਾਰਾ ਡਰਾਈ ਹੋ ਗਿਆ। ਇਹਦੇ ਵਿੱਚ ਹੁਣ ਫਰੈਂਡਸ ਆਪਾਂ ਆਪਣੇ ਮਨਪਸੰਦ ਦੇ ਮਸਾਲੇ ਪਾ ਸਕਦੇ ਹਾਂ। ਮੈਂ ਇੱਥੇ ਕਾਲੀ ਮਿਰਚ ਪਾ ਰਹੀ ਹਾਂ ਇੱਕ ਚਮਚਾ, ਇਹ ਹਰਬਸ ਪਾ ਰਹੀ ਹਾਂ, ਜਿਹੜੇ ਗ੍ਰੀਨ ਹਰਬਸ ਹੁੰਦੇ ਆਪਣੇ ਕੋਲ ਸੁੱਕੇ ਹੋਏ ਡਰਾਈ ਵਾਲੇ। ਤੇ ਇਹਦੇ 'ਚ ਆਪਾਂ ਪਾ ਦਿੰਦੇ ਹਾਂ ਹੁਣ ਧਨੀਆ, ਬਹੁਤ ਅੱਛਾ ਟੇਸਟ ਆਉਂਦਾ ਧਨੀਏ ਦਾ। ਤੇ ਇਹ ਪਾ ਰਹੇ ਹਾਂ ਮੈਂ ਇੱਥੇ corn flour. ਜੇ ਤੁਹਾਡੇ ਕੋਲ corn flour ਹੈ ਨਹੀਂ ਤਾਂ ਤੁਸੀਂ ਰਾਈਸ ਫਲੋਰ ਵੀ ਯੂਜ਼ ਕਰ ਸਕਦੇ ਹੋ। ਇਹ ਸਿਰਫ ਬਾਈਂਡ ਕਰਨ ਲਈ ਹੋਏਗਾ ਕਿ ਆਪਾਂ ਇਹਨਾਂ ਨੂੰ ਬਾਈਂਡ ਕਰ ਸਕੀਏ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਕੇ ਇਹਨੂੰ ਆਪਾਂ ਛੋਟੇ ਛੋਟੇ ਬਾਲਸ ਦੇ ਵਿੱਚ ਬਣਾਵਾਂਗੇ, ਜਿੱਦਾਂ ਕਿ ਇਹਦਾ ਨਾਮ ਆਪਾਂ ਦਿੱਤਾ ਹੈਗਾ ਪੌਪਕੌਰਨ, ਛੋਟੇ ਛੋਟੇ ਬਣਾਵਾਂਗੇ, ਬਹੁਤ ਈਜ਼ੀਲੀ ਬਣ ਜਾਂਦੇ ਆ ਇਹ। ਤਾਂ ਇਹਨਾਂ ਨੂੰ ਸਾਰਿਆਂ ਨੂੰ ਇੱਦਾਂ ਬਣਾ ਕੇ ਆਪਾਂ ਪਲੇਟ 'ਚ ਇਕੱਠੇ ਰੱਖ ਲੈਣਾ, ਬਹੁਤ ਈਜ਼ੀਲੀ ਜਲਦੀ ਫਰਾਈ ਹੋ ਜਾਣਗੇ। ਤਾਂ ਕੋਸ਼ਿਸ਼ ਕਰੋ ਪਹਿਲਾਂ ਹੀ ਬਣਾ ਲਓ ਸਾਰੇ। ਦੇਖੋ ਆਪਣੇ ਕੋਲ ਸਾਰੇ ਬਣ ਚੁੱਕੇ ਨੇ। ਆਪਾਂ ਹੁਣ ਇਹਨਾਂ ਨੂੰ ਤੇਲ ਦੇ ਵਿੱਚ ਡੀਪ ਫਰਾਈ ਕਰ ਦਿੰਨੇ ਹਾਂ। ਇਹ ਤਿੰਨ ਤੋਂ ਚਾਰ ਮਿੰਟ ਲੈਂਦੇ ਆ ਜਦੋਂ ਆਪਾਂ ਵਿੱਚ ਪਾ ਦਈਏ ਨਾ ਕੜਾਈ ਦੇ। ਮੀਡੀਅਮ ਟੂ ਹੌਟ ਹੋ ਚੁੱਕਿਆ ਆਪਣਾ ਤੇਲ ਗਰਮ, ਤਾਂ ਸਾਰੇ ਮੈਂ ਪਾ ਰਹੀ ਹਾਂ ਇਹਦੇ ਵਿੱਚ। ਹੁਣ ਜਿੰਨੇ ਪੈ ਜਾਣ ਤੁਸੀਂ ਉਨੇ ਪਾ ਦਿਓ, ਦੋ ਵਾਰ ਕੁੱਕ ਕਰ ਲਾਂਗੇ।
ਇਹਨਾਂ ਨੂੰ ਫਰੈਂਚ ਪਹਿਲਾਂ ਹਲਕਾ ਜਿਹੇ ਹੱਥ ਨਾਲ, ਫੋਕ ਨਾਲ ਜਾਂ ਕਿਸੇ ਨਾਈਫ ਲੈ ਕੇ ਹਲਕਾ ਜਿਹਾ ਕਰਿਓ, ਕਿਉਂਕਿ ਪਹਿਲਾਂ ਪਹਿਲਾਂ ਇਹ ਨਰਮ ਹੁੰਦੇ ਨੇ, ਤਾਂ ਮਿਕਸ ਨਾ ਹੋ ਜਾਣ, ਇੱਕ ਦੂਜੇ ਨਾਲ ਜੁੜ ਨਾ ਜਾਣ, ਤਾਂ ਇੱਦਾਂ ਇਕੱਲੇ ਇਕੱਲੇ ਕਰਨ ਦੀ ਕੋਸ਼ਿਸ਼ ਕਰਿਓ। ਫਿਰ ਵਿੱਚ ਦੀ ਹਿਲਾਉਂਦੇ ਰਿਹੋ, ਜਿਵੇਂ ਅੱਧੇ ਮਿੰਟ ਬਾਅਦ ਹਿਲਾਤਾ, ਫਿਰ ਇੱਕ ਮਿੰਟ ਬਾਅਦ ਹਿਲਾਤਾ, ਤਾਂ ਕਿ ਉਹ ਦੋਨੋਂ ਸਾਈਡ ਕੁੱਕ ਹੋ ਜਾਣ ਅੱਛੀ ਤਰ੍ਹਾਂ। ਬਸ ਇੱਦਾਂ ਕੰਟੀਨਿਊ ਮਿਕਸ ਕਰਦੇ ਨੇ ਇਹਨੂੰ ਇੱਕ ਦੋ ਵਾਰ। ਇਹ ਬਣਨ ਵਾਲੇ ਆ, ਬਹੁਤ ਜਲਦੀ ਬਣ ਜਾਂਦੇ ਆ। ਦੇਖੋ, ਹਲਕੇ ਬਰਾਊਨ ਹੋ ਚੁੱਕੇ ਆ ਫਰੈਂਚ। ਆਪਾਂ ਇਹਨਾਂ ਨੂੰ ਹੁਣ ਕੱਢ ਲੈਂਦੇ ਆ। ਇਹਨੂੰ ਜਿੱਦਾਂ ਟਾਈਮ ਤੁਸੀਂ ਚਾਹ ਬਣਾਉਣ ਤੇ ਲਾਉਂਦੇ ਹੋ ਨਾ, ਇੰਨੇ ਟਾਈਮ 'ਚ ਰੈਡੀ ਹੋ ਜਾਂਦੇ ਆ। ਇਹ ਦੇਖੋ, ਤੁਸੀਂ ਆਵਾਜ਼ ਵੀ ਦੇਖ ਹੀ ਸਕਦੇ ਹੋ ਉਹਨਾਂ ਦੀ, ਕਿੰਨੇ ਵਧੀਆ ਬਣੇ ਨੇ। ਮੈਂ ਤੁਹਾਨੂੰ ਤੋੜ ਕੇ ਦਿਖਾਨੀ ਆ। ਇਹ ਦੇਖੋ, ਅੰਦਰ ਤੱਕ ਕੁੱਕ ਹੋ ਚੁੱਕੇ ਨੇ। Thank you so much video ਦੇਖਣ ਲਈ। ਲਾਈਕ ਕਰਿਓ ਮੇਰਾ ਪੇਜ, ਸਬਸਕ੍ਰਾਈਬ ਕਰਿਓ। ਧੰਨਵਾਦ।